ਰਾਗ ਬਸੰਤ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ ਦੋ ਤੁਕੇ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਹਾ ਮਾ ਮੁਬਾਰਖੀ ਚੜਿਆ ਸਦਾ ਬਸੰਤ, ਪਰਫੜ ਚਿੱਤ ਸਮਾਲ ਸੋਏ ਸਦਾ ਸਦਾ ਗੋਬਿੰਦ। ਭੂਲਿਆ ਹਉਮੈ ਸੁਰਤ ਵਿਸਾਰ, ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ। ਰਹਾਉ। ਕਰਮ ਪੇੜ ਸਾਖਾ ਹਰੀ, ਧਰਮ ਫੁੱਲ ਫਲ ਗਿਆਨ, ਪਤ ਪ੍ਰਾਪਤ ਛਾਪ ਕਣੀ, ਚੂਕਾ ਮਨ ਅਭਿਮਾਨ। ਅੱਖੀ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮ, ਪਤ ਕਾ ਧਨ ਪੂਰਾ ਹੋਆ, ਲਾਗਾ ਸਹਿਜ ਧਿਆਨ। ਮਹਾਰੁਤੀ ਆਵਣਾ, ਵੇਖੋ ਕਰਮ ਕਮਾਏ, ਨਾਨਕ ਹਰੇ ਨਾ ਸੂਕਈ, ਜੇ ਗੁਰਮੁਖ ਰਹੇ ਸਮਾਏ। ਮਹੱਲਾ ਪਹਿਲਾ ਬਸੰਤ। ਰੁੱਤ ਆਈਲੇ ਸਰਸ ਬਸੰਤ ਮਾਹੇ, ਰੰਗ ਰਾਤੇ ਰਵੈ ਸੇ ਤੇਰਾ ਚਾਏ। ਕਿਸ ਪੂਜ ਚੜਾਵੋ ਲਗੋ ਪਾਏ, ਤੇਰਾ ਦਾਸਨ ਦਾਸਾਂ ਕਹੋ ਰਾਏ। ਜਗ ਜੀਵਨ ਜੁਗਤ ਨਾ ਮਿਲੈ ਕਾਏ। ਰਹਾਉ। ਤੇਰੀ ਮੂਰਤ ਏਕਾ ਬਹੁਤ ਰੂਪ, ਕਿਸ ਪੂਜ ਚੜਾਵੋ ਦਿਓ ਧੂਪ। ਤੇਰਾ ਅੰਤ ਨ ਪਾਇਆ ਕਹਾਂ ਪਾਏ, ਤੇਰਾ ਦਾਸਨ ਦਾਸਾਂ ਕਹੋ ਰਾਏ। ਤੇਰੇ 60 ਸੰਬਤ ਸਭ ਤੀਰਥਾ, ਤੇਰਾ ਸਚ ਨਾਮ ਪਰਮੇਸ਼ਰਾ। ਤੇਰੀ ਗਤ ਅਬਗਤ ਨਹੀਂ ਜਾਣੀਐ, ਅਣਜਾਣਤ ਨਾਮ ਬਖਾਣੀਐ। ਨਾਨਕ ਵਿਚਾਰਾ ਕਿਆ ਕਹੈ, ਸਭ ਲੋਕ ਸਲਾਹੇ ਏਕ ਸੈ। ਸਿਰ ਨਾਨਕ ਲੋਕਾਂ ਪਾਵ ਹੈ, ਬਲਿਹਾਰੀ ਜਾਉ ਜੇਤੇ ਤੇਰੇ ਨਾਵ ਹੈ। ਬਸੰਤ ਮਹੱਲਾ ਪਹਿਲਾ। ਸੋਇਨੇ ਕਾ ਚੌਂਕਾ ਕੰਚਨ ਕੁਆਰ, ਰੂਪੇ ਕੀ ਆਕਾਰਾ ਬਹੁਤ ਵਿਸਥਾਰ। ਗੰਗਾ ਕਾ ਉਦਕ ਕਰੰਤੇ ਕੀ ਆਗ, ਗਰੜਾ ਖਾਣਾ ਦੁੱਧ ਸਿਉ ਗਾਢ। ਰੇ ਮਨ ਲੇਖੈ ਕਬਹੂ ਨਾ ਪਾਏ, ਜਾਮ ਨਾ ਪੀਜੈ ਸਾਚ ਨਾਏ। ਰਹਾਉ। 10 8 ਲਿਖੇ ਹੋਵੈ ਪਾਸ, ਚਾਰੇ ਵੇਦ ਮੁਖਾਗਰ ਪਾਠ। ਪੁਰਬੀ ਨਾਵੈ ਬਰਨਾ ਕੀ ਦਾਤ, ਵਰਤ ਨੇਮ ਕਰੇ ਦਿਨ ਰਾਤ। ਕਾਜੀ ਮੁੱਲਾ ਹੋਵੈ ਸੇਖ, ਜੋਗੀ ਜੰਗਮ ਭਗਵੇ ਭੇਖ। ਕੋ ਗਿਰਹੀ ਕਰਮਾ ਕੀ ਸੰਦ, ਬਿਨ ਬੂਝੇ ਸਭ ਖੜੀਅਸ ਬੰਦ। ਜੇਤੇ ਜੀ ਲਿਖੀ ਸਰਕਾਰ, ਕਰਨੀ ਉੱਪਰ ਹੋਵ ਵਿਗਸਾਰ। ਹੁਕਮ ਕਰਹਿ ਮੂਰਖ ਗਾਵਾਰ, ਨਾਨਕ ਸਾਚੇ ਕੇ ਸਿਫਤ ਭੰਡਾਰ। ਬਸੰਤ ਮਹੱਲਾ ਤੀਜਾ।
ਬਸਤਰ ਉਤਾਰ ਦਿਗੰਬਰ ਹੋਗ, ਜਟਾ ਧਾਰ ਕਿਆ ਕਮਾਵੈ ਜੋਗ। ਮਨ ਨਿਰਮਲ ਨਹੀਂ ਦਸਵੇਂ ਦਵਾਰ, ਭਰਮ ਭਰਮ ਆਵੈ ਮੂੜਾ ਬਾਰੋ ਬਾਰ। ਏਕ ਧਿਆਵੋ ਮੂੜ ਮਨਾ, ਪਾਰ ਉਤਰ ਜਾਏ ਇਕ ਖਿਨਾ। ਰਹਾਉ। ਸਿਮਰਤ ਸਾਸਤਰ ਕਰੈ ਬਖਿਆਣ, ਨਾਦੀ ਬੇਦੀ ਪੜੈ ਪੁਰਾਣ। ਪਾਖੰਡ ਦ੍ਰਿਸ਼ਟ ਮਨ ਕਪਟ ਕਮਾਹੇ, ਤਿਨ ਕੈ ਰਮਈਆ ਨੇੜ ਨਾਹੀ। ਜੇ ਕੋ ਐਸਾ ਸੰਜਮੀ ਹੋਏ, ਕਿਰਿਆ ਬਸੇਖ ਪੂਜਾ ਕਰੇ। ਅੰਤਰ ਲੋਭ ਮਨ ਵਿਖਿਆ ਮਾਹੇ, ਹੋਏ ਨਿਰੰਜਣ ਕੈਸੇ ਪਾਹੇ। ਕੀਤਾ ਹੋਆ ਕਰੇ ਕਿਆ ਹੋਏ, ਜਿਸਨੂੰ ਆਪ ਚਲਾਏ ਸੋਏ। ਨਦਰ ਕਰੇ ਤਾਂ ਭਰਮ ਚੁਕਾਏ, ਹੁਕਮੈ ਬੂਝੈ ਤਾਂ ਸਾਚਾ ਪਾਏ। ਜਿਸ ਜੀਉ ਅੰਤਰ ਮੈਲਾ ਹੋਏ, ਤੀਰਥ ਭਵੈ ਦਸੰਤਰ ਲੋਏ। ਨਾਨਕ ਮਿਲੀਐ ਸਤਿਗੁਰ ਸੰਗ, ਤਉ ਭਵਜਲ ਕੇ ਤੂਟ ਸਬੰਧ। ਬਸੰਤ ਮਹੱਲਾ ਪਹਿਲਾ। ਸਗਲ ਭਵਨ ਤੇਰੀ ਮਾਇਆ ਮੋਹ, ਮੈਂ ਅਵਰ ਨਾ ਦੀਸੈ ਸਰਬ ਤੋਹ। ਤੂੰ ਸੁਰਨਾਥਾ ਦੇਵਾ ਦੇਵ, ਹਰ ਨਾਮ ਮਿਲੈ ਗੁਰ ਚਰਨ ਸੇਵ। ਮੇਰੇ ਸੁੰਦਰ ਗਹਿਰ ਗੰਭੀਰ ਲਾਲ, ਗੁਰਮੁਖ ਰਾਮ ਨਾਮ ਗੁਣ ਗਾਏ। ਤੂੰ ਅਪਰੰਪਰ ਸਰਬ ਪਾਲ। ਰਹਾਉ। ਬਿਨ ਸਾਧ ਨਾ ਪਾਈਐ ਹਰ ਕਾ ਸੰਗ, ਬਿਨ ਗੁਰ ਮੈਲ ਮਲੀਨ ਅੰਗ। ਬਿਨ ਹਰ ਨਾਮ ਨਾ ਸੁਧ ਹੋਏ, ਗੁਰ ਸ਼ਬਦ ਸਲਾਹੇ ਸਾਚ ਸੋਏ। ਜਾ ਕੋ ਤੂੰ ਰਾਖੈ ਰਖਣਹਾਰ, ਸਤਿਗੁਰੂ ਮਿਲਾਵਹਿ ਕਰਹਿ ਸਾਰ। ਬਿਖ ਹਉਮੈ ਮਮਤਾ ਪਰਹਰਾਏ, ਸਭ ਦੂਖ ਬਿਨਾਸੇ RAM ਰਾਏ। ਊਤਮ ਗਤ ਮਿਤ ਹਰ ਗੁਣ ਸਰੀਰ, ਗੁਰਮਤਿ ਪ੍ਰਗਟੇ RAM ਨਾਮ ਹੀਰ। ਲਿਵ ਲਾਗੀ ਨਾਮ ਤਜ ਦੂਜਾ ਭਾਉ, ਜਨ ਨਾਨਕ ਹਰ ਗੁਰ ਗੁਰ ਮਿਲਾਉ। ਬਸੰਤ ਮਹੱਲਾ ਪਹਿਲਾ। ਮੇਰੀ ਸਖੀ ਸਹੇਲੀ ਸੁਨਹੁ ਭਾਏ, ਮੇਰਾ ਪਿਰ ਰਸਾਲੂ ਸੰਗ ਸਾਏ। ਉਹ ਅਲਖ ਨਾ ਲਖੀਐ ਕਹੋ ਕਾਏ, ਗੁਰ ਸੰਗ ਦਿਖਾਇਓ RAM ਰਾਏ। ਮਿਲ ਸਖੀ ਸਹੇਲੀ ਹਰ ਗੁਣ ਬਨੇ, ਹਰ ਪ੍ਰਭ ਸੰਗ ਖੇਲੈ ਬਰ ਕਾਮਨ। ਗੁਰਮੁਖ ਖੋਜਤ ਮਨ ਮਨੇ। ਰਹਾਉ। ਮਨਮੁਖੀ ਦੁਹਾਗਣ ਨਾਹਿ ਭੇਉ, ਉਹ ਘਟ ਘਟ ਰਾਵੈ ਸਰਬ ਪਰਿਉ। ਗੁਰਮੁਖ ਥਿਰ ਚੀਨੈ ਸੰਗ ਦੇਉ, ਗੁਰ ਨਾਮ ਦ੍ਰਿੜਾਇਆ ਜਪ ਜਪਿਓ। ਬਿਨ ਗੁਰ ਭਗਤ ਨਾ ਭਉ ਹੋਏ, ਬਿਨ ਗੁਰ ਸੰਤ ਨਾ ਸੰਗ ਦੇ। ਬਿਨ ਗੁਰ ਅੰਧਲੇ ਧੰਧ ਰੋਏ, ਮਨ ਗੁਰਮੁਖ ਨਿਰਮਲ ਮਲ ਸ਼ਬਦ ਖੋਏ। ਗੁਰ ਮਨ ਹਮਾਰਿਓ ਕਰ ਸੰਜੋਗ, ਐਨਸ ਰਾਵੇ ਭਗਤ ਜੋਗ। ਗੁਰ ਸੰਤ ਸਭਾ ਦੁਖ ਮਿਟੈ ਰੋਗ, ਜਨ ਨਾਨਕ ਹਰ ਬਰ ਸਹਿਜ ਜੋਗ।
ਬਸੰਤ ਮਹੱਲਾ ਪਹਿਲਾ। ਆਪੇ ਕੁਦਰਤ ਕਰੇ ਸਾਜ, ਸੱਚ ਆਪ ਨਿਬੇੜੇ ਰਾਜ ਰਾਜ। ਗੁਰਮਤਿ ਊਤਮ ਸੰਗ ਸਾਥ, ਹਰ ਨਾਮ ਰਸਾਇਣ ਸਹਿਜ ਆਥ। ਮਤ ਬਿਸਰਸ ਰੇ ਮਨ ਰਾਮ ਬੋਲ, ਅਪਰੰਪਰ ਅਗਮ ਅਗੋਚਰ। ਗੁਰਮੁਖ ਹਰ ਆਪ ਤੁਲਾਏ ਅਤੁੱਲ ਤੋਲ। ਰਹਾਉ। ਗੁਰ ਚਰਨ ਸਰੇਵੈ ਗੁਰ ਸਿੱਖ ਤੋਰ, ਗੁਰ ਸੇਵ ਤਰੇ ਤਜ ਮੇਰ ਤੋਰ। ਨਰ ਨਿੰਦਕ ਲੋਭੀ ਮਨ ਕਠੋਰ, ਗੁਰ ਸੇਵ ਨਾ ਪਾਈ ਸੇ ਚੋਰ ਚੋਰ। ਗੁਰ ਤੁਠੈ ਬਖਸੇ ਭਗਤ ਭਾਉ, ਗੁਰ ਤੁਠੈ ਪਾਈਐ ਹਰ ਮਹਿਲ ਠਾਉ। ਪਰ ਹਰ ਨਿੰਦਾ ਹਰ ਭਗਤ ਜਾਗ, ਹਰ ਭਗਤ ਸੁਹਾਵੀ ਕਰਮ ਭਾਗ। ਗੁਰ ਮੇਲ ਮਿਲਾਵੈ ਕਰੇ ਦਾਤ, ਗੁਰ ਸਿੱਖ ਪਿਆਰੇ ਦਿਨਸ ਰਾਤ। ਫਲ ਨਾਮ ਪ੍ਰਾਪਤ ਗੁਰ ਤੁਸ ਦੇ, ਕਹੋ ਨਾਨਕ ਪਾਵੈ ਬਿਰਲੇ ਕੇ। ਬਸੰਤ ਮਹੱਲਾ ਤੀਜਾ। ਇੱਕ ਤੁਕਾ। ਸਾਹਿਬ ਭਾਵੈ ਸੇਵਕ ਸੇਵਾ ਕਰੈ, ਜੀਵਤ ਮਰੈ ਸਭ ਕੁਲ ਉਧਰੈ। ਤੇਰੀ ਭਗਤ ਨਾ ਸੋਢੋ ਕਿਆ ਕੋ ਹਸੈ, ਸਾਚ ਨਾਮ ਮੇਰਾ ਹਿਰਦੈ ਵਸੈ। ਰਹਾਉ। ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੈ, ਤੈਸੇ ਸੰਤ ਜਨ ਰਾਮ ਨਾਮ ਰਵਤ ਰਹੈ। ਮੈਂ ਮੂਰਖ ਮੁਗਧ ਊਪਰ ਕਰੋ ਦਇਆ, ਤਉ ਸਰਣਾਗਤ ਰਹਿਓ ਪਿਆ। ਕਹਿਤ ਨਾਨਕ ਸੰਸਾਰ ਕੇ ਨਿਫਲ ਕਾਮਾ, ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਮਹੱਲਾ ਪਹਿਲਾ। ਬਸੰਤ ਹਿੰਡੋਲ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਲਗਰਾਮ ਬਿਪ ਪੂਜ ਮਨਾਵੈ, ਸੁਕਿਰਤ ਤੁਲਸੀ ਮਾਲਾ। ਰਾਮ ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਇਆਲਾ। ਕਾਹੇ ਕਲਰਾ ਸਿੰਚੋ ਜਨਮ ਗਵਾਵੋ, ਕਾਚੀ ਢਹਿ ਦਵਾਲ ਕਾਹੇ ਗੱਚ ਲਾਵੋ। ਰਹਾਉ। ਕਰ ਹਰ ਹਟ ਮਾਲ ਟਿੰਡ ਪਰੋਵੋ, ਤਿਸ ਭੀਤਰ ਮਨ ਜੋਵੋ। ਅੰਮ੍ਰਿਤ ਸਿੰਚੋ ਭਰੋ ਕਿਆਰੇ, ਤਉ ਮਾਲੀ ਕੇ ਹੋਵੋ। ਕਾਮ ਕ੍ਰੋਧ ਦੁਇ ਕਰੋ ਬਸੋਲੇ, ਗੋਡੋ ਧਰਤੀ ਪਾਈ। ਜਿਉ ਗੋਡੋ ਤਿਉ ਤੁਮ ਸੁਖ ਪਾਵੋ, ਕਿਰਤ ਨ ਮੇਟਿਆ ਜਾਈ। ਬਗਲੇ ਤੇ ਫੁਨ ਹੰਸਲਾ ਹੋਵੈ, ਜੇ ਤੂੰ ਕਰਹਿ ਦਿਆਲਾ। ਪ੍ਰਣਵਤ ਨਾਨਕ ਦਾਸਨ ਦਾਸਾ, ਦਇਆ ਕਰੋ ਦਇਆਲਾ। ਬਸੰਤ ਮਹੱਲਾ ਪਹਿਲਾ। ਹਿਡੋਲ। ਛਾਹੁਰੜੀ ਬਥ ਸਭ ਕਿਸ ਸਾਂਝੀ, ਪੇਵਕੜੈ ਤਨ ਬਖੇ। ਆਪ ਕੁਚੱਜੀ ਦੋਸ ਨ ਦੇਉ, ਜਾਣਾ ਨਾਹੀ ਰੱਖੇ। ਮੇਰੇ ਸਾਹਿਬਾ ਹਉ ਆਪੇ ਪਰਮ ਪੁਲਾਣੀ, ਅੱਖਰ ਲਿਖੇ ਸੇਈ ਗਾਵਾਂ, ਅਵਰ ਨ ਜਾਣਾ ਬਾਣੀ। ਰਹਾਉ।
ਕੱਢ ਕਸੀਦਾ ਪਰ ਹਰ ਚੋਲੀ, ਤਾਂ ਤੁਮ ਜਾਣੋ ਨਾਰੀ। ਜੇ ਕਰ ਰਾਖੋ ਬੁਰਾ ਨ ਚਾਖੈ, ਹੋਵੈ ਕੰਤ ਪਿਆਰੀ। ਜੇ ਤੂੰ ਪੜਿਆ ਪੰਡਤ ਬੀਨਾ, ਦੋਇ ਅੱਖਰ ਦੋਇ ਨਾਵਾਂ। ਪ੍ਰਣਮਤ ਨਾਨਕ ਏਕ ਲਗਾਏ, ਜੇ ਕਰ ਸੱਚ ਸਮਾਵਾਂ। ਬਸੰਤ ਹੰਡੋਲ ਮਹੱਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ। ਦੋਇ ਮਾਈ ਦੋਇ ਬਾਪਾ ਪੜੀਐ, ਪੰਡਤ ਕਰੋ ਵਿਚਾਰੋ। ਸੁਆਮੀ ਪੰਡਤਾ ਤੁਮ ਦੇਹੁ ਮਤੀ, ਕਿਨ ਬਿਧ ਪਾਵੋ ਪ੍ਰਾਨਪਤੀ। ਰਹਾਉ। ਭੀਤਰ ਅਗਨ ਬਨਸਪਤ ਮੌਲੀ, ਸਾਗਰ ਪੰਡੈ ਪਾਇਆ। ਚੰਦ ਸੂਰਜ ਦੋਇ ਘਰ ਹੀ ਭੀਤਰ, ਐਸਾ ਗਿਆਨ ਨ ਪਾਇਆ। ਰਾਮ ਰਬੰਤਾ ਜਾਣੀਐ, ਇਕ ਮਾਈ ਭੋਗ ਕਰੇ। ਤਾ ਕੇ ਲੱਖਣ ਜਾਣੀਐ, ਖਿਮਾ ਧਨ ਸੰਗ੍ਰਹਿ। ਕਹਿਆ ਸੁਣਿਆ ਨਾ ਖਾਇਆ ਮਾਨੈ, ਤਿਨਾ ਹੀ ਸੇਤੀ ਵਾਸਾ। ਪ੍ਰਣਮਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਬਸੰਤ ਹੰਡੋਲ ਮਹੱਲਾ ਪਹਿਲਾ। ਸਾਚਾ ਸਾਉ ਗੁਰੂ ਸੁਖ ਦਾਤਾ, ਹਰ ਮੇਲੇ ਭੁਖ ਗਵਾਏ। ਕਰ ਕਿਰਪਾ ਹਰ ਭਗਤ ਦ੍ਰਿੜਾਏ, ਅਨਦਿਨ ਹਰ ਗੁਣ ਗਾਏ। ਮਤ ਭੂਲੋ ਰੇ ਮਨ ਚੇਤ ਹਰੀ, ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ। ਗੁਰਮੁਖ ਪਾਈਐ ਨਾਮ ਹਰੀ। ਰਹਾਉ। ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਬਿਨ ਭਾਗਾਂ ਨਹੀਂ ਭਗਤ ਹਰੀ। ਬਿਨ ਭਾਗਾਂ ਸਤਸੰਗ ਨ ਪਾਈਐ, ਕਰਮ ਮਿਲੈ ਹਰ ਨਾਮ ਹਰੀ। ਘਟ ਘਟ ਗੁਪਤ ਉਪਾਏ ਵੇਖੈ, ਪ੍ਰਗਟ ਗੁਰਮੁਖ ਸੰਤ ਜਨਾ। ਹਰ ਹਰ ਕਰੈ ਸੋ ਹਰ ਰੰਗ ਭੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਪ੍ਰਧਾਨ ਕੀਏ। ਪਾਰਸ ਭੇਟ ਪਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ।